ਸਵਾਗਤ ਹੈ ਤੁਹਾਡਾ ਸਭ ਦਾ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜਮਾਤ ਬਾਰ੍ਹਵੀਂ ਦੇ ਕਵਿਤਾਵਾਂ ਅਤੇ ਕਹਾਣੀਆਂ ਵਿੱਚੋਂ ਕਵਿਤਾਵਾਂ। ਇਹਦੇ ਵਿੱਚ ਅਸੀਂ ਫਸਟ ਫਾਈਵ ਜਿਹੜੀਆਂ ਕਵਿਤਾਵਾਂ ਉਹ ਕਵਰ ਕਰਾਂਗੇ। ਫਸਟ ਕਵਿਤਾ ਹੈਗੀ ਹੈ ਭਾਈ ਵੀਰ ਸਿੰਘ, ਜਿਹੜੀ ਕਿ ਲਿਖੀ ਹੋਈ ਭਾਈ ਵੀਰ ਸਿੰਘ ਦੁਆਰਾ ਲਿਖੀ ਹੋਈ ਕਵਿਤਾ ਹੈ, ਜਿਹਦਾ ਨਾਂ ਹੈਗਾ ਟੁਕੜੀ ਜਗ ਤੋਂ ਨਿਆਰੀ। ਇਹਦੇ ਆਪਾਂ ਆਬਜੈਕਟਿਵ ਟਾਈਪ ਕੁਐਸਚਨ ਦੇਖਾਂਗੇ। ਟੁਕੜੀ ਜਗ ਤੋਂ ਨਿਆਰੀ ਕਵਿਤਾ ਦੇ ਕਵੀ ਦਾ ਨਾਂ ਲਿ ਦੱਸੋ। ਭਾਈ ਵੀਰ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਸੀ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਜਾਂ ਡੀ ਅੰਮ੍ਰਿਤਾ ਪ੍ਰੀਤਮ। ਉੱਤਰ ਇਹਦਾ ਹੈਗਾ ਏ ਭਾਈ ਵੀਰ ਸਿੰਘ। ਸੈਕਿੰਡ ਕੁਐਸਚਨ ਹੈ, ਆਪਣੀ ਪਾਠ ਪੁਸਤਕ ਵਿੱਚ ਦਰਦ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਦਾ ਨਾਂ ਲਿਖੋ। ਏ ਵਗਦੇ ਪਾਣੀ, ਬੀ ਟੁਕੜੀ ਜਗ ਤੋਂ ਨਿਆਰੀ, ਸੀ ਪੁਰਾਣੇ ਪੰਜਾਬ ਨੂੰ ਅਵਾਜ਼ਾਂ ਜਾਂ ਡੀ ਤਾਜ ਮਹਿਲ। ਉੱਤਰ ਬੀ ਟੁਕੜੀ ਜਗ ਤੋਂ ਨਿਆਰੀ। ਪ੍ਰਸ਼ਨ ਤਿੰਨ, ਟੁਕੜੀ ਜਗ ਤੋਂ ਨਿਆਰੀ ਕਵਿਤਾ ਵਿੱਚ ਖੁਸ਼ੀਆਂ ਨੂੰ ਨੇ ਕਿਸ ਨੂੰ ਸ਼ਹਿਬਰ ਲਾਈ ਹੈ? ਉੱਤਰ ਹੁਸਨ ਮੰਡਲ ਨੂੰ। ਪ੍ਰਸ਼ਨ ਚਾਰ, ਟੁਕੜੀ ਜਗ ਤੋਂ ਨਿਆਰੀ ਕਵਿਤਾ ਵਿੱਚ ਚਸ਼ਮੇ, ਨਾਲੇ, ਨਦੀਆਂ, ਝੀਲਾਂ ਅਤੇ ਸਮੁੰਦਰ ਕਿਸ ਤਰ੍ਹਾਂ ਦੇ ਜਾਪ ਰਹੇ ਸਨ? ਉੱਤਰ ਨਿੱਕੇ ਸਮੁੰਦਰਾਂ ਵਰਗੇ। ਨੈਕਸਟ ਕੁਐਸਚਨ ਹੈਗਾ, ਟੁਕੜੀ ਜਗ ਤੋਂ ਨਿਆਰੀ ਕਵਿਤਾ ਅਨੁਸਾਰ ਮੁੱਠੀ ਵਿੱਚ ਕੀ ਆਇਆ? ਉੱਤਰ ਸਾਰੇ ਅਰਸ਼ੀ ਨਜ਼ਾਰੇ। ਪ੍ਰਸ਼ਨ ਛੇ, ਟੁਕੜੀ ਜਗ ਤੋਂ ਨਿਆਰੀ ਕਿਸ ਧਰਤੀ ਨੂੰ ਕਿਹਾ ਗਿਆ ਹੈ? ਉੱਤਰ ਕਸ਼ਮੀਰ ਨੂੰ। ਪ੍ਰਸ਼ਨ ਸੱਤ, ਸਤਰਾਂ ਪੂਰੀਆਂ ਕਰੋ। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਡੈਸ਼ ਸਾਨੂੰ ਨਜ਼ਰੀ ਆਈ। ਬੀ ਉਸ ਥਾਂ ਕਸ਼ਮੀਰ ਬਣ ਗਿਆ ਟੁਕੜੀ ਜਗ ਤੋਂ ਨਿਆਰੀ। ਕੋਈ ਵੀ ਨਾ ਤੁਹਾਨੂੰ ਜਿਹੜੀਆਂ ਆ ਇਹ ਫਿਲ ਇਨ ਦਾ ਬਲੈਂਕਸ ਆ ਸਕਦੀਆਂ, ਜਿਹੜੇ ਕਵਿਤਾ ਦੀਆਂ ਲਾਈਨਾਂ ਤੁਸੀਂ ਉਹ ਜ਼ਰੂਰ ਪੜ੍ਹ ਕੇ ਜਾਣੀਆਂ ਆ। ਨੈਕਸਟ ਕਵਿਤਾ ਹੈ ਤੁਹਾਡੀ ਪੁਰਾਣੇ ਪੰਜਾਬ ਨੂੰ ਅਵਾਜ਼ਾਂ, ਜਿਹੜੀ ਕਿ ਲਿਖੀ ਹੋਈ ਹੈ ਪ੍ਰੋਫੈਸਰ ਪੂਰਨ ਸਿੰਘ ਨੇ। ਆਓ ਅਸੀਂ ਇਹਦੇ ਵਸਤੂਨਿਸ਼ਠ ਪ੍ਰਸ਼ਨ ਦੇਖਦੇ ਹਾਂ। ਫਸਟ ਕੁਐਸਚਨ ਹੈਗਾ ਆ, ਪੁਰਾਣੇ ਪੰਜਾਬ ਨੂੰ ਅਵਾਜ਼ਾਂ ਕਵਿਤਾ ਦਾ ਕਵੀ ਕੌਣ ਹੈ? ਜਿੰਨੇ ਵੀ ਕਵਿਤਾਵਾਂ ਦੇ ਕਵੀ ਆ ਉਹ ਤੁਸੀਂ ਨਾ ਚੰਗੀ ਤਰ੍ਹਾਂ ਯਾਦ ਕਰਕੇ ਜਾਣੇ, ਕਿਉਂਕਿ ਇਹਨਾਂ ਤੋਂ ਸਿੱਧਾ ਹੀ ਕੁਐਸਚਨ ਬਣ ਜਾਂਦਾ ਆ, ਕਵਿਤਾਵਾਂ ਦੇ ਕਵੀਆਂ ਦਾ ਨਾਮ ਅਤੇ ਕਹਾਣੀਆਂ ਦੇ ਜਿਹੜੇ ਲੇਖਕ ਹੁੰਦੇ ਉਹਨਾਂ ਦਾ ਨਾਮ। A Bhai Vir Singh, B professor Puran Singh, C Amrita Pritam ਅਤੇ ਡੀ ਹਰਭਜਨ ਸਿੰਘ। ਉੱਤਰ ਬੀ ਪ੍ਰੋਫੈਸਰ ਪੂਰਨ ਸਿੰਘ। ਪ੍ਰਸ਼ਨ ਦੋ, ਆਪਣੀ ਪਾਠ ਪੁਸਤਕ ਵਿੱਚ ਦਰਜ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਦਾ ਨਾਂ ਲਿਖੋ। ਏ ਟੁਕੜੀ ਜਗ ਤੋਂ ਨਿਆਰੀ, ਬੀ ਤਾਜ ਮਹਿਲ, ਸੀ ਮੇਰਾ ਬਚਪਨ ਜਾਂ ਡੀ ਪੁਰਾਣੇ ਪੰਜਾਬ ਨੂੰ ਅਵਾਜ਼ਾਂ। ਉੱਤਰ ਡੀ ਪੁਰਾਣੇ ਪੰਜਾਬ ਨੂੰ ਅਵਾਜ਼ਾਂ। ਪ੍ਰਸ਼ਨ ਤਿੰਨ, ਪੁਰਾਣੇ ਪੰਜਾਬ ਨੂੰ ਅਵਾਜ਼ਾਂ ਕਵਿਤਾ ਵਿੱਚ ਕਵੀ ਭਾਈਚਾਰੇ ਬਾਰੇ ਕਿਸ ਤੋਂ ਪੁੱਛਦਾ ਹੈ? ਉੱਤਰ ਇੱਕ ਪੜ੍ਹੇ ਲਿਖੇ ਨੌਜਵਾਨ ਤੋਂ। ਪ੍ਰਸ਼ਨ ਚਾਰ, ਕਵੀ ਅਨੁਸਾਰ ਪੁਰਾਣੇ ਪੰਜਾਬ ਵਿੱਚ ਸੱਸਾਂ ਦੇ ਦਿਲ ਕਿਹੋ ਜਿਹੇ ਸਨ? ਉੱਤਰ ਸਮੁੰਦਰਾਂ ਵਰਗੇ। ਪ੍ਰਸ਼ਨ ਪੰਜ, ਕਵੀ ਅਨੁਸਾਰ ਪੁਰਾਣੇ ਪੰਜਾਬ ਵਿੱਚੋਂ ਸਦੀਆਂ ਪੁਰਾਣੀ ਕਿਹੜੀ ਚੀਜ਼ ਵੱਢੀ ਗਈ? ਉੱਤਰ ਬਿਰਾਦਰੀਆਂ ਦੇ ਮੇਲ ਮਿਲਾਪ ਦੀ ਬੋਹੜ। ਪ੍ਰਸ਼ਨ ਛੇ, ਪੁਰਾਣੇ ਪੰਜਾਬ ਨੂੰ ਅਵਾਜ਼ਾਂ ਕਵਿਤਾ ਅਨੁਸਾਰ ਪੁਰਾਣੇ ਸਮਿਆਂ ਵਿੱਚ ਲੋਕ ਸੁੱਚਾ ਅਤੇ ਸੁਥਰਾ ਵਪਾਰ ਕਰਦੇ ਸਨ, ਇਹ ਕਥਨ ਠੀਕ ਹੈ ਜਾਂ ਗਲਤ? ਉੱਤਰ ਠੀਕ। ਪ੍ਰਸ਼ਨ ਸੱਤ, ਪੁਰਾਣੇ ਪੰਜਾਬ ਨੂੰ ਅਵਾਜ਼ਾਂ ਕਵਿਤਾ ਵਿੱਚ ਕਵੀ ਨੇ ਮਨੁੱਖਾਂ ਦੀ ਥਾਂ ਠੀਕਰੀਆਂ ਦੀ ਪੂਜਾ ਕਰਨ ਦਾ ਦੁੱਖ ਹੈ ਹਾਂ ਜਾਂ ਨਾ ਵਿੱਚ ਉੱਤਰ ਦਿਓ। ਉੱਤਰ ਹਾਂ। ਖਾਲੀ ਥਾਵਾਂ ਭਰੋ। ਹੁਣ ਉਹ ਪੁਰਾਣੇ ਵਿਆਹ ਦੇ ਡੈਸ਼ ਨਹੀਂ ਡੈਸ਼ ਨਹੀਂ। ਹੁਣ ਉਹ ਪੁਰਾਣੇ ਵਿਆਹ ਦੇ ਰੰਗ ਨਹੀਂ, ਢੰਗ ਨਹੀਂ। ਪਰ ਡੈਸ਼ ਦੀ ਪੂਜਾ ਅੱਜ ਦੀ ਕਥਾਈ ਦਾ ਪੁੰਨ ਹੈ। ਪਰ ਠੀਕਰੀਆਂ ਦੀ ਪੂਜਾ ਅੱਜ ਦੀ ਕਥਾਈ ਦਾ ਪੁੰਨ ਹੈ। ਪੁਰਾਣੇ ਪੰਜਾਬ ਨੂੰ ਅਵਾਜ਼ਾਂ ਵਿੱਚ ਭਰਪੂਰ ਚਿੱਤਰਨ ਹੋਇਆ ਹੈ। ਏ ਪੰਜਾਬੀ ਸੱਭਿਆਚਾਰ ਦਾ, ਬੀ ਭਾਰਤੀ ਸੱਭਿਆਚਾਰ ਦਾ, ਸੀ ਦੇਸੀ ਸੱਭਿਆਚਾਰ ਦਾ ਜਾਂ ਡੀ ਵਿਦੇਸ਼ੀ ਸੱਭਿਆਚਾਰ ਦਾ। ਏ ਪੰਜਾਬੀ ਸੱਭਿਆਚਾਰ ਦਾ। ਥਰਡ ਆਪਣੀ ਪੋਇਮ ਹੈਗੀ ਆ ਵਗਦੇ ਪਾਣੀ, ਜਿਹਦਾ ਲੇਖਕ ਹੈਗਾ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ। ਆਓ ਇਹਦੇ ਵਸਤੂਨਿਸ਼ਠ ਪ੍ਰਸ਼ਨ ਦੇਖਦੇ ਹਾਂ। ਫਸਟ ਹੈਗਾ ਆ, ਆਪਣੀ ਪਾਠ ਪੁਸਤਕ ਵਿੱਚ ਸੰਗ੍ਰਹਿਤ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਵਿਤਾ ਦਾ ਨਾਂ ਲਿਖੋ। ਏ ਵਗਦੇ ਪਾਣੀ, ਬੀ ਮੇਰਾ ਬਚਪਨ, ਸੀ ਤਾਜ ਮਹਿਲ ਜਾਂ ਡੀ ਐਵੇਂ ਬੁੱਤਾਂ ਐਵੇਂ ਨਾ ਬੁੱਤਾਂ 'ਤੇ ਡੋਲ੍ਹੀ ਜਾ ਪਾਣੀ। ਉੱਤਰ ਏ ਵਗਦੇ ਪਾਣੀ। ਪ੍ਰਸ਼ਨ ਦੋ, ਵਗਦੇ ਪਾਣੀ ਕਵਿਤਾ ਦਾ ਕਵੀ, ਰਚਨਹਾਰ, ਲੇਖਕ ਕੌਣ ਹੈ? A doctor Diwan Singh Kale Pani, B professor Mohan Singh, C Shiv Kumar ਜਾਂ ਡੀ ਅੰਮ੍ਰਿਤਾ ਪ੍ਰੀਤਮ। ਉੱਤਰ ਏ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ। ਪ੍ਰਸ਼ਨ ਤਿੰਨ, ਖੜ੍ਹੇ ਪਾਣੀ ਨਾਲ ਕੀ ਵਾਪਰਦਾ ਹੈ? ਉੱਤਰ ਬੁਸ ਜਾਂਦਾ ਹੈ। ਪ੍ਰਸ਼ਨ ਚਾਰ, ਵਗਦੇ ਪਾਣੀ ਕਵਿਤਾ ਅਨੁਸਾਰ ਵਿਛੜਨ ਨਾਲ ਜਿੰਦਾਂ ਮਰ ਜਾਂਦੀਆਂ ਹਨ, ਇਹ ਕਥਨ ਸਹੀ ਹੈ ਜਾਂ ਗਲਤ? ਉੱਤਰ ਸਹੀ। ਪ੍ਰਸ਼ਨ ਪੰਜ, ਰੂਹਾਂ ਅਟਕਣ ਨਾਲ ਡਿੱਗਦੀਆਂ ਨਹੀਂ, ਹਾਂ ਜਾਂ ਨਹੀਂ ਵਿੱਚ ਉੱਤਰ ਦਿਓ। ਉੱਤਰ ਹਾਂ। ਹੇਠਾਂ ਲਿਖੀਆਂ ਖਾਲੀ ਥਾਵਾਂ ਭਰੋ। ਊੜਾ, ਕੀ ਟੁਰਿਆਂ ਡੈਸ਼ ਹਾਂ ਵੱਧਦਾ ਹਾਂ। ਐੜਾ, ਖਲੋਇਆਂ ਡੈਸ਼ ਹਾਂ ਘਟਦਾ ਹਾਂ। ਪ੍ਰਸ਼ਨ ਸੱਤ, ਵਗਦੇ ਪਾਣੀ ਕਵਿਤਾ ਵਿੱਚ ਕਿਹੜਾ ਭਾਵ ਪ੍ਰਲੱਬ ਰੂਪ ਵਿੱਚ ਪ੍ਰਗਟ ਹੋਇਆ ਹੈ? ਏ ਗਤੀਸ਼ੀਲ ਜੀਵਨ ਦਾ, ਬੀ ਰੋਮਾਂਚਕ ਜੀਵਨ ਦਾ, ਸੀ ਕੁਦਰਤੀ ਜੀਵਨ ਦਾ ਜਾਂ ਡੀ ਨਿੱਜੀ ਜੀਵਨ ਦਾ। ਏ ਗਤੀਸ਼ੀਲ ਜੀਵਨ ਦਾ। ਤਾਜ ਮਹਿਲ, ਨੈਕਸਟ ਸਾਡੀ ਕਵਿਤਾ ਦਾ ਨਾਂ ਹੈਗਾ ਤਾਜ ਮਹਿਲ ਅਤੇ ਇਸ ਪ੍ਰੋਫੈਸ ਅਤੇ ਇਸ ਦੇ ਕਵੀ ਦਾ ਨਾਮ ਹੈਗਾ ਹੈ ਪ੍ਰੋਫੈਸਰ ਮੋਹਨ ਸਿੰਘ। ਪ੍ਰਸ਼ਨ ਇੱਕ, ਤਾਜ ਮਹਿਲ ਕਵਿਤਾ ਦਾ ਕਵੀ, ਲੇਖਕ, ਰਚਨਹਾਰ ਕੌਣ ਹੈ? A doctor Diwan Singh Kale Pani, B professor Mohan Singh, C Amrita Pritam ਜਾਂ ਡੀ ਸੁਰਜੀਤ ਪਾਤਰ। ਉੱਤਰ ਬੀ ਪ੍ਰੋਫੈਸਰ ਮੋਹਨ ਸਿੰਘ। ਪ੍ਰਸ਼ਨ ਦੋ, ਤੁਹਾਡੀ ਪਾਠ ਪੁਸਤਕ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੁਆਰਾ ਲਿਖੀ ਕਿਹੜੀ ਕਵਿਤਾ ਸ਼ਾਮਲ ਹੈ? ਉੱਤਰ ਤਾਜ ਮਹਿਲ। ਪ੍ਰਸ਼ਨ ਤਿੰਨ, ਤਾਜ ਮਹਿਲ ਕਵਿਤਾ ਵਿੱਚ ਕਵੀ ਨੇ ਤਾਜ ਮਹਿਲ ਨੂੰ ਪ੍ਰਕਿਰਤਿਕ ਆਲੇ ਦੁਆਲੇ ਨਾਲ ਜੋੜ ਕੇ ਕਿਸ ਤਰ੍ਹਾਂ ਦੇਖਿਆ ਹੈ? ਉੱਤਰ ਰੋਮਾਂਟਿਕ ਰੂਪ ਵਿੱਚ। ਪ੍ਰਸ਼ਨ ਚਾਰ, ਤਾਜ ਮਹਿਲ ਕਵਿਤਾ ਵਿੱਚ ਕਵੀ ਦੀ ਹੈਰਤ ਕਿਉਂ ਵਧਦੀ ਜਾ ਰਹੀ ਸੀ? ਉੱਤਰ ਮੁਗਲਾਂ ਦੀ ਇਮਾਰਤ ਕਲਾ ਦੇਖ ਕੇ। ਪ੍ਰਸ਼ਨ ਪੰਜ, ਇੰਨੇ ਨੂੰ ਗੁੰਬਦ ਦਾ ਆਂਡਾ ਟੋਟੇ ਟੋਟੇ ਹੋਇਆ ਦਾ ਕੀ ਭਾਵ ਹੈ? ਉੱਤਰ ਤਾਜ ਮਹਿਲ ਦੀ ਖੂਬਸੂਰਤੀ ਉਸ ਦੀਆਂ ਅੱਖਾਂ ਸਾਹਮਣੇ ਟੁਕੜੇ ਟੁਕੜੇ ਹੋ ਗਈ। ਪ੍ਰਸ਼ਨ ਛੇ, ਤਾਜ ਮਹਿਲ ਕਵਿਤਾ ਦੇ ਅੰਤ ਵਿੱਚ ਕਵੀ ਨੇ ਕਿਹੜੀ ਗੱਲ 'ਤੇ ਪ੍ਰਸ਼ਨ ਚਿੰਨ੍ਹ ਲਾਇਆ? ਉੱਤਰ ਤਾਜ ਮਹਿਲ ਦੀ ਖੂਬਸੂਰਤੀ ਦੀ ਹਕੀਕਤ ਉੱਤੇ। ਪ੍ਰਸ਼ਨ ਸੱਤ, ਬਿਰਛਾਂ ਬੂਟਿਆਂ ਦੇ ਪਰਛਾਵੇਂ ਨਸ਼ਿਆਂ ਨਾਲ ਡੈਸ਼ ਗੜੁੰਦੇ, ਘਾਹ ਦੇ ਸੂਹਲ ਸੀਨਿਆਂ ਉੱਤੇ ਸਵਾਦ ਸਵਾਦ ਹੋ ਉਂਘੇ। ਤਾਜ ਮਹਿਲ ਕਵਿਤਾ ਦੇ ਆਧਾਰ 'ਤੇ ਖਾਲੀ ਥਾਵਾਂ, ਉਹ ਤਾਂ ਮੈਂ ਪੜ੍ਹ ਹੀ ਦਿੱਤੀਆਂ, ਓਕੇ। ਪ੍ਰਸ਼ਨ ਅੱਠ, ਇਹ ਕਥਨ ਠੀਕ ਜਾਂ ਗਲਤ ਹੈ? ਊੜਾ, ਤਾਜ ਮਹਿਲ ਕਵਿਤਾ ਅਨੁਸਾਰ ਸ਼ਾਂਤ ਸੁੱਤੇ ਜਮੁਨਾ ਦੇ ਕੰਢੇ ਹਰੇ ਭਰੇ ਤੇ ਸਾਵੇ ਸਨ। ਠੀਕ। ਪ੍ਰਸ਼ਨ ਨੌ, ਹਾਂ ਜਾਂ ਨਹੀਂ ਵਿੱਚ ਉੱਤਰ ਦਿਓ। ਸੁੱਤੇ ਪਾਣੀਆਂ ਵਿੱਚ ਤਾਜ ਮਹਿਲ ਦਾ ਪਰਛਾਵਾਂ ਨਹੀਂ ਸੁੱਤਾ। ਨਹੀਂ। ਪ੍ਰਸ਼ਨ ਦਸ, ਕਵੀ ਤਾਜ ਮਹਿਲ ਦੇਖ ਕੇ ਕਿਹੜੇ ਮੁਗਲ ਸਮਰਾਟ ਦੀਆਂ ਸਿਫਤਾਂ ਕਰਦਾ ਹੈ? ਉੱਤਰ, ਸ਼ਾਹਜਹਾਂ ਦੀਆਂ। ਪ੍ਰਸ਼ਨ ਗਿਆਰਾਂ, ਪ੍ਰੋਫੈਸਰ ਮੋਹਨ ਸਿੰਘ ਅਨੁਸਾਰ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਹੱਥਾਂ ਪੈਰਾਂ ਦੀ ਕੀ ਹਾਲਤ ਸੀ? ਉੱਤਰ, ਮਜ਼ਦੂਰਾਂ ਦੇ ਹੱਥਾਂ ਵਿੱਚ ਛਾਲੇ ਸਨ ਅਤੇ ਪੈਰ ਬਿਆਈਆਂ ਪਾਟੇ ਸਨ। ਪ੍ਰਸ਼ਨ ਬਾਰਾਂ, ਤਾਜ ਮਹਿਲ ਕਵਿਤਾ ਪੜ੍ਹ ਕੇ ਕਵੀ ਦੀ ਹਮਦਰਦੀ ਕਿਸ ਧਿਰ ਨਾਲ ਜਾਪਦੀ ਹੈ? ਏ ਸ਼ਾਸਕ ਧਿਰ, ਬੀ ਸ਼ੋਸ਼ਿਤ ਧਿਰ, ਸੀ ਸਮਾਜਿਕ ਧਿਰ ਜਾਂ ਡੀ ਸੰਗਾਊ ਧਿਰ। ਉੱਤਰ ਬੀ ਸ਼ੋਸ਼ਿਤ ਧਿਰ। ਸੋ ਇਹ ਸੀਗਾ ਸਾਡਾ ਅੱਜ ਦਾ ਵੀਡੀਓ। ਇਹਦੇ ਵਿੱਚ ਅਸੀਂ ਚਾਰ ਕਵਿਤਾਵਾਂ ਜਿਹੜੀਆਂ ਤੁਹਾਡੀਆਂ ਫਸਟ ਚਾਰ, ਉਹ ਆਪਾਂ ਇਹਦੇ ਵਿੱਚ ਕਵਰ ਕੀਤੀਆਂ ਆ। ਜੇਕਰ ਤੁਹਾਨੂੰ ਵੀਡੀਓ ਲੱਗੀ ਹੋ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਵੀ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thanks for watching, bye bye.